ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਇਹ ਆ ਜੀ ਪਿੰਡ ਰਾਏ ਦੇ ਹਾਲਾਤ, ਤੁਸੀਂ ਦੇਖ ਸਕਦੇ ਆ। ਮੀਂਹ ਦੇ ਨਾਲ ਜਿਹੜਾ ਦੇਖੋ ਕੀ ਹੜ੍ਹਾਂ ਦੀ ਸਥਿਤੀ ਬਣੀ ਪਈ ਹੈ ਜੀ। ਪਾਣੀਓ ਪਾਣੀ ਆ ਚੁੱਕਿਆ ਵੀਹਾਂ ਦੇ ਵਿੱਚ। ਜਿਹੜਾ ਪਾਣੀ ਇਹ ਵੀਹਾਂ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਚੁੱਕਿਆ ਜੀ। ਤੁਸੀਂ ਦੇਖ ਸਕਦੇ ਆ, ਬਹੁਤ ਬੁਰੇ ਹਾਲਾਤ ਹੋਏ ਪਏ ਆ ਜੀ, ਹੜ੍ਹਾਂ ਦੀ ਸਥਿਤੀ ਬਣੀ ਪਈ ਆ ਸਾਡੇ ਪਿੰਡ 'ਚ। ਤਾਂ ਇਹ ਦੇਖੋ ਹੁਣ ਨੇ ਲਗਾਤਾਰ ਘੰਟਾ 2 ਘੰਟੇ ਨੇ ਮੀਂਹ ਪੈ ਗਿਆ ਤਾਂ ਜਿਹੜਾ ਪਾਣੀ ਇਹ ਭਰ ਜਾਣਾ। ਅਤੇ ਪੈਪ ਤਾਂ ਕੋਈ ਹੈ ਨਹੀਂ ਸਾਡੇ ਪਿੰਡ ਦੇ ਵਿੱਚ ਜਿਹੜੇ ਪੈਪਾਂ ਰਾਹੀਂ ਪਾਣੀ ਬਾਹਰ ਨਿਕਲ ਜਾਵੇ। ਪੈਪ ਤਾਂ ਕੋਈ ਹੈ ਨਹੀਂ ਅਤੇ ਜਿਹੜਾ ਪਾਣੀ ਉਹ ਐਂ ਹੀ ਰਹਿਣਾ, ਇਹ ਹੌਲੀ ਹੌਲੀ ਜਾਣਾ, ਆਪੇ ਧਰਤੀ ਦੇ ਵਿੱਚ ਸਿੰਮ ਜਾਣਾ ਇਹਨੇ ਪਾਣੀ ਨੇ। ਕੋਈ ਨੇ ਪੈਪ ਲੱਗੇ ਹੋਣ ਤਾਂ ਤਾਂ ਇਹ ਪਾਣੀ ਨਾਲ ਦੀ ਨਾਲ ਜਾਵੇ ਅਤੇ ਜਿਹੜਾ ਲੋਕਾਂ ਦੇ ਘਰ ਪਾਣੀ ਨਾ ਜਾਵੇ, ਪੈਪਾਂ ਦੇ ਨਾਲ ਜਿਹੜਾ ਪਾਣੀ ਬਾਹਰ ਨਿਕਲ ਜਾਵੇ। ਪਰ ਪੈਪ ਤਾਂ ਸਾਡੇ ਪਿੰਡ ਦੇ ਵਿੱਚ ਲੱਗਣੇ ਹੀ ਨਹੀਂ, ਕਿਉਂਕਿ ਅਸੀਂ BDPO ਦਫ਼ਤਰ ਵੀ ਪਿਛਲੇ ਸਾਲ ਦਰਖਾਸਤ ਦਿੱਤੀ ਸੀ, ਜਦ ਵੀ ਸਾਡਾ ਕੋਈ ਹੱਲ ਨਹੀਂ ਹੋਇਆ। ਅਤੇ MLA ਸਾਹਿਬ ਨੂੰ, ਰੁਪਿੰਦਰ ਸਿੰਘ ਹੈਪੀ, ਜ਼ਿਲ੍ਹਾ Fatehgarh Sahib ਦੇ MLA, ਜੋ ਕਿ ਬਸੀ ਪਠਾਣਾ ਦੇ ਵਿੱਚ ਬੈਠਦੇ ਹਨ, ਉਹਨਾਂ ਦਾ ਦਫ਼ਤਰ ਆ। ਸਾਡੀ ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਪਿੰਡ ਦਾ ਜਿਹੜਾ ਮਸਲਾ ਹੱਲ ਕਰਾਉਣ, ਤਾਂ ਜੋ ਸਾਡੇ ਪਿੰਡ ਦੇ ਵਿੱਚ ਜਦੋਂ ਮੀਂਹ ਪੈਂਦਾ, ਜਿਹੜਾ ਪਾਣੀ ਆ ਸਾਡੇ ਘਰ ਲੋਕਾਂ ਦੇ ਅੰਦਰ ਨਾ ਜਾਵੇ, ਜਿਹੜਾ ਪਾਣੀ ਦੀ ਨਿਕਾਸੀ ਸਹੀ ਤਰੀਕੇ ਨਾਲ ਹੋ ਸਕੇ ਅਤੇ ਪਾਣੀ ਬਾਹਰ ਕੱਢਿਆ ਜਾ ਸਕੇ ਅਤੇ ਪਾਣੀ ਜਿਹੜਾ ਅੰਦਰ ਲੋਕਾਂ ਦੇ ਨਾ ਜਾਵੇ। ਅਤੇ ਖੰਨੇ ਇਲਾਕੇ ਦੇ MLA ਸਾਹਿਬ ਤਰਨਪ੍ਰੀਤ ਸਿੰਘ ਸੌਂਦ, ਉਹਨਾਂ ਤੋਂ, ਖੰਨੇ ਤੋਂ ਸਾਡਾ ਜਿਹੜਾ ਪਿੰਡ 15 ਕਿਲੋਮੀਟਰ ਦੀ ਦੂਰੀ 'ਤੇ ਪੈਂਦਾ ਜੀ ਸਾਡਾ ਪਿੰਡ ਰਿਆ, ਅਤੇ ਉਹ ਵੀ ਇੱਧਰ ਨੂੰ ਆਉਂਦੇ ਜਾਂਦੇ ਰਹਿੰਦੇ ਨੇ। ਸਾਡੀ ਉਹਨਾਂ ਅੱਗੇ ਵੀ ਬੇਨਤੀ ਆ ਵੀ ਸਾਡੇ ਜਿਹੜਾ ਪਿੰਡ ਦਾ ਮਸਲਾ ਹੱਲ ਕਰਾਉਣ। ਇਹ ਸਾਡੀ ਦੂਸਰੀ ਵੀਡੀਓ, ਅਸੀਂ ਪਹਿਲਾਂ ਵੀ ਬਣਾਈ ਸੀ, ਅਸੀਂ ਜਦ ਵੀ ਸਾਡਾ ਕੋਈ ਹੱਲ ਨਹੀਂ ਹੋਇਆ ਅਤੇ ਹੁਣ ਅਸੀਂ ਦੂਸਰੀ ਵੀਡੀਓ ਬਣਾ ਕੇ ਪਾ ਰਹੇ ਹਾਂ। ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਪਿੰਡ ਦਾ ਮਸਲਾ ਹੱਲ ਹੋ ਸਕੇ। ਅਤੇ ਉਰੇ ਤੋਂ ਮਤਲਬ ਖੰਨੇ ਇਲਾਕੇ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਜੀ ਨੂੰ ਸਾਡੀ ਬੇਨਤੀ ਆ ਵੀ ਜਿਹੜੇ ਸਾਡੇ ਪਿੰਡ ਦੇ ਵਿੱਚ ਪਾਣੀ ਆ ਜਾਂਦਾ ਜੀ, ਘਰਾਂ ਦੇ ਵਿੱਚ ਚਲਿਆ ਜਾਂਦਾ ਮੀਂਹ ਆਉਣ ਕਾਰਨ, ਵੀ ਇਹ ਸਾਡੇ ਪਿੰਡ ਦਾ ਜਿਹੜਾ ਮਸਲਾ ਹੱਲ ਕਰਾਉਣ, ਆ ਕੇ ਉਰੇ ਦੇਖਣ। ਹੁਣ ਤੁਹਾਡੇ ਸਾਹਮਣੇ ਹੀ ਦੇਖ ਲਓ ਵੀ ਜਿਹੜਾ ਪਾਣੀ ਹੈ ਇਹ ਸਾਡੇ ਘਰਾਂ ਵਿੱਚ ਵੀ ਆ ਚੁੱਕਿਆ। ਦੁਕਾਨਾਂ ਦੇਖੋ ਬੰਦ ਪਈਆਂ ਨੇ ਸਾਡੇ ਪਿੰਡ ਦੇ ਵਿੱਚ, ਕਿਉਂਕਿ ਪਾਣੀ ਆ ਜਾਂਦਾ ਅੰਦਰ ਦੁਕਾਨਾਂ ਦੇ। ਅਤੇ ਇਹ ਦੇਖ ਲਓ ਹੁਣ ਵੀ ਪਾਣੀ ਗੋਡਿਆਂ ਤੋਂ ਉੱਤੇ ਆ, ਗੋਡਿਆਂ ਤੋਂ ਉੱਤੇ ਤੱਕ ਜਿਹੜਾ ਪਾਣੀ ਆ ਚੁੱਕਿਆ। ਇਹਦਾ ਪਾਣੀ ਨੂੰ ਬਾਹਰ ਕੱਢਣ ਦਾ ਕੋਈ ਤਰੀਕਾ ਨਹੀਂ ਹੈਗਾ। ਪਹਿਲਾਂ ਤਾਂ ਸੂਏ ਦੇ ਵਿੱਚ ਚਲੇ ਜਾਂਦਾ ਸੀ ਅਤੇ ਹੁਣ ਜਿੱਦੇ ਸੂਏ ਪੱਕੇ ਹੋਏ ਆ, ਜਦ ਇਹ ਸਾਡਾ ਕੰਮ ਖਰਾਬ ਹੋ ਗਿਆ ਪਾਣੀ ਦਾ। ਇਹ ਪਾਣੀ ਹੈ ਜਿਹੜਾ ਇੱਦਾਂ ਹੀ ਸਿੰਮ ਜਾਂਦਾ ਜੀ, ਇਹਨੂੰ ਪਾਣੀ ਨੂੰ ਬਾਹਰ ਕੱਢਣਾ ਬਹੁਤ ਔਖਾ ਹੋ ਜਾਂਦਾ ਮੀਂਹ ਦੇ ਵਿੱਚ, ਇਕੱਠਾ ਹੋ ਜਾਂਦਾ। ਦੇਖ ਲਓ ਤੁਸੀਂ ਵੀ ਗੋਡਿਆਂ ਤੋਂ ਉੱਤੇ ਵੀ ਜਿਹੜਾ ਪਾਣੀ ਆਇਆ ਪਿਆ ਏ ਸਾਡੇ ਪਿੰਡ ਦੇ ਵਿੱਚ, ਬਹੁਤ ਬੁਰਾ ਹਾਲ ਹੈ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਆਪਣਾ ਜਿਹੜਾ ਪਿੰਡ ਦਾ ਮਸਲਾ ਹੱਲ ਹੋ ਸਕੇ। ਅਤੇ ਸਾਡਾ ਵੱਡਾ ਵੀਰ ਲਾਲੀ ਵੀਰ ਇਸ ਅਹਿਮ ਮੁੱਦੇ 'ਤੇ ਦੋ ਚਾਰ ਸ਼ਬਦ ਕਹਿਣਾ ਚਾਹੁੰਦਾ, ਜ਼ਰੂਰ ਸੁਣਿਓ ਉਹਨਾਂ ਦੀ ਗੱਲ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੇ ਘਰ ਪਾਣੀ ਆ ਗਿਆ ਜੀ?
ਹਾਂਜੀ, ਫੁੱਲ ਪਾਣੀ ਚੱਲਦਾ ਮਾਰੋ ਮਾਰ ਜੀ, ਬਾਰਿਸ਼ ਹੋ ਰਹੀ ਹੈ। ਕੱਲ੍ਹ ਨੂੰ 100% ਦੱਸਿਆ, ਕੱਲ੍ਹ ਨੂੰ ਉਸ ਤੋਂ ਵੱਧ ਵੀ ਬਾਰਿਸ਼ ਆਈ।
ਅੱਛਾ, ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਸਰਕਾਰ ਦੇ ਸਾਹਮਣੇ ਆਈ ਹੁਣ ਵੋਟਾਂ ਨਾਲ ਸਰਕਾਰ ਦੀਆਂ ਗੱਲਾਂ ਹੋਰ ਨੇ, ਹੁਣ ਗੱਲਾਂ ਹੋਰ ਨੇ।
ਅੱਛਾ ਜੀ।
ਵੋਟਾਂ ਟਾਈਮ ਤਾਂ ਸਰਕਾਰ ਕਹਿੰਦੀ ਇਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਹੁਣ ਸਰਕਾਰ ਦਾ ਕੋਈ ਕੱਖ ਕਰਨ ਨੂੰ ਕੰਮ ਨਹੀਂ।
ਠੀਕ ਹੈ ਜੀ।
ਹਾਲਾਤ ਸਾਹਮਣੇ ਨੇ। ਐਮਐਲਏ ਸਾਹਿਬ ਨੂੰ ਕਈ ਵਾਰ ਪੋਜੀਸ਼ਨਾਂ ਕਰਤੀਆਂ, ਲਿਖਤੀ ਵੀ ਦੇ ਲਿਆ।
ਹਾਂ,
ਐਮਐਲਏ ਸਾਹਿਬ ਸਾਡੇ ਆਏ ਨਸ਼ਾ ਮੁਕਤ ਪੰਜਾਬ ਦੇ ਲਈ, ਉਦੋਂ ਵੀ ਉਹਨਾਂ ਨੂੰ ਅਸੀਂ ਕਿਹਾ, ਬਹੁਤ ਜਾਣਕਾਰੀ ਦਿੱਤੀ ਹੈ, ਨੇੜੇ ਤੋਂ ਹੋ ਕੇ ਸਾਡੇ ਪੈਪ ਪਾਏ ਜਾਣ, ਚੰਗੇ ਤਰ੍ਹਾਂ ਕੰਮ ਕਰਿਆ ਜਾਵੇ।
ਹਾਂ ਜੀ। ਨਹੀਂ, ਜਿਹੜੀ ਪਾਈਪਾਂ ਦੀ ਸ਼ਿਕਾਇਤ ਸੀਗੀ ਉਹ ਕਿੱਥੇ ਦਿੱਤੀ ਸੀਗੀ?
ਉਹ ਆਪਾਂ ਖਮਾਣੋ SDM ਦਫ਼ਤਰ ਸਾਰੇ ਕਿਤੇ, ਸਾਰੇ ਮਹਿਕਮੇ, ਜੋ ਵੀ ਮਹਿਕਮਾ, ਸਾਰੇ ਮਹਿਕਮੇ ਨੂੰ ਦਿੱਤੀ ਹੈ ਜੀ।
ਅੱਛਾ, ਫਿਰ ਉਹਦਾ ਹੱਲ ਹੋਇਆ ਕੋਈ?
ਕੋਈ ਹੱਲ ਨਹੀਂ ਹੋਈ, ਕੋਈ ਸੁਣਵਾਈ ਨਹੀਂ। ਪੈਪ ਪਾ ਤੇ ਜਦੋਂ ਉਰੋਂ ਵੱਡੇ ਪੈਪ ਪਾ ਤੇ ਥੋੜ੍ਹੇ, ਜਦੋਂ ਅੱਗੇ ਜਾਂਦੇ ਅੱਗੇ ਤਾਂ ਫਿਰ ਉਹੀ ਪੈਪ ਛੋਟੇ ਨੇ, ਉਹਦੀ ਕੋਈ ਵੈਲਿਊ ਨਹੀਂ ਹੈਗੀ।
ਹੂੰ ਹੂੰ ਜਿਹੜਾ ਆਹ ਪਾਣੀ ਆ ਫਿਰ ਇਹ ਖੜਾ ਇਹ ਜਾਂਦਾ ਕਿਵੇਂ ਆ ਫਿਰ?
ਇਹ ਤਾਂ ਹੀ ਹੁਣ ਜਦੋਂ ਬਾਰਿਸ਼ ਹਟੂਗੀ 2 ਦਿਨ 4 ਦਿਨ ਰੋਜ਼ ਬਾਅਦ, ਤਾਂ ਹੌਲੀ ਹੌਲੀ ਪਾਣੀ ਘਟੂਗਾ।
ਹੂੰ
ਗੱਡੀਆਂ ਫਸ ਰਹੀਆਂ ਨੇ, ਪੋਜੀਸ਼ਨ ਮਾੜੀ ਹੈ। ਗਰੀਬ ਵਰਗ ਦੇ ਅੰਦਰ ਪਾਣੀ ਵੜਿਆ ਹੋਇਆ ਸਾਰਿਆਂ ਦੇ, ਕੋਈ ਇਹਦਾ ਹੱਲ ਨਹੀਂ, ਕੋਈ ਬਾਹਰ ਨਹੀਂ ਗਿਆ, ਰੋਟੀ ਨਹੀਂ ਪੱਕਦੀ, ਚੁੱਲ੍ਹਿਆਂ 'ਚ ਪਾਣੀ ਵੜ ਗਿਆ ਜੀ।
ਪਾਣੀ। ਹੂੰ ਐਮਐਲਏ ਸਾਹਿਬ ਨੂੰ ਤੁਸੀਂ?
ਐਮਐਲਏ ਸਾਹਿਬ ਨੂੰ ਇਹੀ ਬੇਨਤੀ ਕਰਦਾ, ਸਾਡੀ ਪੋਜੀਸ਼ਨ ਦੇਖੀ ਜਾਵੇ ਪਿੰਡ ਦੀ ਆ ਕੇ। ਇੱਕ ਤਾਂ ਹੁੰਦਾ ਆਪਾਂ ਕੋਲੋਂ ਬਣਾ ਕੇ ਗੱਲ ਕਹਿੰਦੇ ਆ, ਆਹ ਤਾਂ ਸਾਹਮਣੇ ਹੀ ਹੈ ਗੱਲਬਾਤ ਸਾਰਿਆਂ ਦੇ, ਸਾਰੇ ਇੱਕ ਗਲੀ ਨਹੀਂ, ਇੱਧਰ ਨਿਗਾਹ ਮਾਰੋ ਤੁਸੀਂ, ਉੱਧਰ ਨਿਗਾਹ ਮਾਰੋ, ਸਾਰੇ ਪਾਸੇ ਇਹੀ ਹਾਲ ਹੈ ਜੀ, ਸਾਰੇ ਪਾਸੇ।
ਹੂੰ ਅੱਛਾ, ਹਾਂ
ਹੱਥ ਬੰਨ੍ਹ ਕੇ ਬੇਨਤੀ ਐਮਐਲਏ ਸਾਹਿਬ ਨੂੰ ਵੀ ਸਾਡਾ ਪਹਿਲ ਦੇ ਆਧਾਰ 'ਤੇ ਸਾਡੀ ਸੁਣਵਾਈ ਕੀਤੀ ਜਾਵੇ,
ਹਾਂ, ਤੇ ਪਿੰਡ ਦੇ ਵਿੱਚ ਪੈਪ ਪਾਏ ਜਾਣ।
ਪਿੰਡ ਦੇ ਵਿੱਚ ਪੈਪ ਪਾਏ ਜਾਣ, ਪਾਣੀ ਦਾ ਨਿਕਾਸ ਕੀਤਾ ਜਾਵੇ।
ਠੀਕ ਹੈ।
ਦੇਖੋ ਜੀ, ਹੁਣ ਇੱਧਰ ਸਾਡੇ ਟੈਂਕਰ ਆਏ ਸੁਪਰ ਵਾਲਿਆਂ ਦਾ, ਡੈਰੀ ਵਾਲਿਆਂ ਦਾ ਸੁਪਰ ਦਾ, ਡੈਰੀ ਬੇਕਰ ਲਿਖਿਆ ਤੇ ਹੁਣ ਇਹ ਲੰਘ ਨਹੀਂ ਆਇਆ, ਇੰਨਾ ਕੁ ਪਾਣੀ ਖੜਾ, ਗੱਡੀ ਬੰਦ ਹੋਣ ਨੂੰ ਤਿਆਰ ਹੈ ਜੀ।
ਹਾਂ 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 ਹਾਂ, ਵਾਹ।
ਗੱਡੀ ਅਸੀਂ ਬੈਕ ਕਰਵਾ ਰਹੇ ਹਾਂ ਉਹਨਾਂ ਕਹਿ ਕੇ। ਬਹੁਤ ਮਾੜੀ ਗੱਲ ਹੈ ਇਹ, ਬਹੁਤ ਮਾੜੀ ਘਟਨਾ ਹੈ। ਗਰੀਬ ਵਰਗ ਜਮਾਂ ਹੀ ਔਖਾ ਹੈ। ਚੰਗੇ ਕੋਲ ਦਾ ਸਾਧਨ ਹੈਗਾ, ਕੋਈ ਆਪਣਾ ਕੁਛ ਲਾਉਂਦਾ, ਕੋਈ ਕੁਛ ਲਾਉਂਦਾ, ਕੋਈ ਪੱਖੀ ਲਾਉਂਦਾ, ਕੋਈ ਆਪਣਾ ਹੀ ਉਹ ਕਰਦਾ, ਟੁੱਲੂ ਪੰਪ ਲੈ ਕੱਢਦਾ।
ਹੂੰ ਹੂੰ
ਪਰ ਕੀ ਕਰੀਏ, ਬਾਰਿਸ਼ ਇਤਨੀ ਜ਼ਿਆਦਾ, ਬਾਰਿਸ਼ ਨਹੀਂ ਪੈ ਰਹੀ, ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ, ਬਾਰਿਸ਼ ਪਾਣੀ ਨਹੀਂ ਨਿਕਲ ਰਿਹਾ ਜੀ।
ਹੂੰ
ਟੋਏ ਪਏ ਹੋਏ ਨੇ, ਖੱਡਾਂ ਪਈਆਂ ਹੋਈਆਂ, ਨਹੀਂ ਨਿਕਲ ਰਿਹਾ। ਆਹ ਦੇਖੋ ਇੱਧਰ ਸਾਡੇ ਵੀਰ ਸਾਰੇ ਰੇਨਕੋਟ ਪਾ ਕੇ ਦੇਖਦੇ ਨੇ, ਕੋਈ ਪਾਣੀ ਕਿੱਧਰ ਕੱਢਦਾ, ਕਹੀ ਨਾ ਕੋਈ ਕਿੱਧਰ ਕੱਢਦਾ।
ਆਹ ਹਾਲ ਆ ਜੀ ਪਿੰਡ ਰਾਏ ਦਾ।
ਉਹਦਾ ਪਾਣੀ ਕੁਛ ਵੀ ਨੀ ਭੈਣ ਜੋ ਉੱਥੇ ਫੁੱਲ
ਉਰੇ ਤਾਂ ਜ਼ਿਆਦਾ ਹਰਮਨ, ਆਪਣੇ ਵੱਡੀ ਘੱਟ ਆ ਇਹ।
ਇੱਥੇ ਉਧਰ
ਨਹੀਂ ਇੰਨਾ ਗਿਆ।
ਬਰਾਬਰ ਆ।
ਹਾਂ ਹਾਂ, ਬਣਾ ਲਈ ਜੀ। ਆਪਾਂ ਇਹਦੇ ਵਿੱਚ ਉਹ ਪਾ ਦੇਣਾ, ਪੈਪਾਂ ਦਾ ਵੇਰਵਾ ਪਾ ਦੇਣਾ। ਹਾਂ ਹਾਂ, ਸਾਰਾ ਬਣਾਉਣਾ। ਆਜਾ।
ਚੱਲੇ ਬਸ ਅਸੀਂ।
ਆਪਾਂ ਬਣਾ ਕੇ ਲੰਘ ਜਾਣਾ।
ਭਾਮੀਂ ਚੱਲੇ ਆ।
ਭਾਮੀਆਂ ਕੀ ਕਰਨ ਚੱਲੇ ਆ?
ਜਾਣਾ, ਬਣਾ ਲਾਂਗੇ ਦੋ ਵਜੇ ਦਾ।
ਕੋਈ ਨਹੀਂ। ਇੱਧਰ ਤਾਂ ਹੈ ਨਹੀਂ, ਇੱਧਰ ਨਹੀਂ ਹੈਗਾ। ਇਹ ਆ ਜੀ ਸਾਡੇ ਪਿੰਡ ਦੀ ਮੁੱਢਲਾ ਸਿਹਤ ਕੇਂਦਰ ਡਿਸਪੈਂਸਰੀ ਪੁਰਾਣੀ, ਜੋ ਕਿ ਮੇਰੇ ਪੜਦਾਦਾ ਜੀ ਉਹਨਾਂ ਵੇਲੇ ਬਣੀ ਸੀਗੀ, ਜਦੋਂ ਪਿੰਡ ਦੇ ਸਰਪੰਚ ਸੀ। ਅਤੇ ਇਹ ਵੀ ਪੂਰੀ ਤਰ੍ਹਾਂ ਚੋ ਰਹੀ ਹੈ ਜੀ, ਤੁਸੀਂ ਦੇਖ ਸਕਦੇ ਆ। ਇਹ ਡਿਸਪੈਂਸਰੀ ਜਿਹੜੀ ਪੂਰੀ ਤਰ੍ਹਾਂ ਅੰਦਰੋਂ ਚੋ ਰਹੀ ਆ, ਅੰਕਲ ਦੱਸ ਰਹੇ ਨੇ ਮੈਨੂੰ ਨਾਲ। ਅਤੇ ਆਹ ਕਮਰਾ ਜਿਹਾ ਬਣਿਆ ਸੀ, ਉਸ ਤੋਂ ਬਾਅਦ ਤਾਂ ਕੋਈ ਇਹਦੇ ਵਿੱਚ ਕੋਈ ਇਹਦੀ ਰਿਪੇਅਰ ਨਹੀਂ ਹੋਈ ਹੈਗੀ ਜਦ ਹੀ। ਅਤੇ ਕਹਿੰਦੇ ਇੱਕ ਅੰਦਰੋਂ ਚੋ ਰਹੀ ਆ ਥੋੜ੍ਹੀ ਥੋੜ੍ਹੀ ਕਾਫੀ। ਪਿੰਡ ਰਾਏ ਦੀ ਡਿਸਪੈਂਸਰੀ ਆ, ਮੁੱਢਲਾ ਸਿਹਤ ਕੇਂਦਰ ਪਿੰਡ ਰਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਰਾਏ ਦੇ ਹਾਲਾਤ ਜੀ, ਬਹੁਤ ਬੁਰਾ ਹਾਲ ਆ ਜੀ। ਇਹ ਨਹੀਂ ਮੀਂਹ ਲਗਾਤਾਰ ਪੈਂਦਾ ਰਹੇ ਤਾਂ ਸਾਡੇ ਪਿੰਡ ਦਾ ਕੀ ਬਣੇਗਾ ਜੀ। ਜੇ ਮੀਂਹ 4-2 ਘੰਟੇ ਪੈਂਦਾ ਰਿਹਾ ਹੋਰ ਤਾਂ ਸਾਡੇ ਪਿੰਡ ਘਰਾਂ ਦੇ ਵਿੱਚ ਜਿਹੜਾ ਪਾਣੀ ਪੂਰਾ ਆ ਜਾਣਾ ਜੀ। ਸਾਡੇ ਅੰਦਰ ਜਿਹੜਾ ਪਾਣੀ ਆ ਕਮਰਿਆਂ 'ਚ ਵੀ ਚਲੇ ਜਾਣਾ ਜੀ, ਸਮਾਨ ਖਰਾਬ ਹੋ ਸਕਦਾ। ਅਤੇ ਜਿਹੜਾ ਪਾਈਪਾਂ ਦਾ ਜਿਹੜਾ ਪ੍ਰਬੰਧ ਜੋ ਬਹੁਤ ਜ਼ਰੂਰੀ ਹੈ ਜੀ, ਤਾਂ ਜੋ ਨਾਲ ਦੀ ਨਾਲ ਪਾਣੀ ਲੰਘੀ ਜਾਊਗਾ। ਫਿਰ ਪਸ਼ੂਆਂ ਦਾ ਵੀ ਬੁਰਾ ਹਾਲ ਹੋ ਜਾਂਦਾ ਜੀ ਮੀਂਹ ਦੇ ਵਿੱਚ, ਸਾਂਭਣੇ ਔਖੇ ਹੋ ਜਾਂਦੇ ਨੇ ਜੀ। ਪਾਣੀ ਬਹੁਤ ਆ ਜਾਂਦਾ ਜੀ ਮੀਂਹ 'ਚ। ਸਾਡੇ ਪਿੰਡ ਦੇ ਹਾਲਾਤ ਬਹੁਤ ਮਾੜੇ ਆ ਜੀ। ਜਿੱਥੇ ਤੱਕ ਵੀ ਸਾਡੇ ਲਾਈਵ ਸਰੋਤੇ ਸਾਡੀ ਵੀਡੀਓ ਦੇਖ ਰਹੇ ਆ, ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਤਰਨਪ੍ਰੀਤ ਸਿੰਘ ਸੌਂਦ ਅਤੇ ਸਾਡੇ ਰੁਪਿੰਦਰ ਸਿੰਘ MLA happy ਤੱਕ, MLA ਸਾਹਿਬ ਤੱਕ, ਸਾਰਿਆਂ ਤੱਕ ਹੀ ਪਹੁੰਚਾ ਦਿਓ ਜੀ ਵੀਡੀਓ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗੇ ਸਾਡੇ ਪਿੰਡ ਦੇ ਹਾਲਾਤ ਕੀ ਨੇ ਜੀ।
ਹੁਣ ਅੱਗੇ ਉੱਥੇ ਇੱਕ ਮੀਟਰ ਆ ਜੀ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਉਹਦੇ ਵਿੱਚ ਜਾਣੀ ਅੱਧਾ ਪਾਣੀ ਮਤਲਬ ਭਰਿਆ ਪਿਆ ਮੀਟਰ ਨਾਲ, ਉਹ ਨਹੀਂ ਉਹਦੇ ਵਿੱਚ ਕਰੰਟ ਆ ਜਾਵੇ, ਦੱਸੋ ਫਿਰ ਕੌਣ ਜ਼ਿੰਮੇਵਾਰ ਹੈ ਜੀ ਇਹਦਾ? ਹੁਣ ਕਰੰਟ ਹੀ ਆ ਜਾਵੇ ਫਿਰ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਮੀਟਰ ਹੈ, ਪਾਣੀ ਦੇਖੋ ਕਿਵੇਂ ਅੰਦਰੋਂ ਅੰਦਰ ਹੀ ਉਹਦੇ ਜਾ ਰਿਹਾ। ਨਹੀਂ ਕਰੰਟ ਹੀ ਆ ਜਾਵੇ ਫਿਰ ਦੇਖੋ ਕਿਸੇ ਨੂੰ ਨੁਕਸਾਨ ਹੋ ਜਾਵੇ ਜੀ, ਕੌਣ ਜ਼ਿੰਮੇਵਾਰ ਹੈ ਇੱਥੇ? ਇਸ ਕਰਕੇ ਸਾਡੀ ਬੇਨਤੀ ਹੈ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, MLA ਸਾਹਿਬ ਤੱਕ ਪਹੁੰਚਾਓ, ਰੁਪਿੰਦਰ ਸਿੰਘ ਹੈਪੀ ਤੱਕ ਅਤੇ ਤਰਨਪ੍ਰੀਤ ਸਿੰਘ ਸੌਂ ਤੱਕ ਜੀ, ਕੈਬਨਿਟ ਮੰਤਰੀ ਤੱਕ, ਤਾਂ ਜੋ ਸਾਡੇ ਪਿੰਡ ਦਾ ਮਸਲਾ ਹੱਲ ਹੋ ਜਾਵੇ ਜੀ। ਇਹ ਸਾਡੇ ਪਿੰਡ ਦਾ ਮਸਲਾ ਹੱਲ ਹੋ ਜਾਵੇ, ਪੈਪ ਪੈ ਜਾਣ ਜੀ। ਅਸੀਂ ਦੂਸਰੀ ਵਾਰ ਵੀਡੀਓ ਬਣਾ ਰਹੇ ਹਾਂ ਜੀ। ਇਹ ਸਾਨੂੰ ਮਜਬੂਰਨ 'ਚ ਇਹ ਕੰਮ ਕਰਨਾ ਪੈਂਦਾ, ਸਾਡੀ ਮਜਬੂਰੀ ਬਣ ਜਾਂਦੀ ਹੈ ਜੀ। ਲੋਕਾਂ ਦੇ ਘਰਾਂ 'ਚ ਯਾਰ ਪਾਣੀ ਆਉਂਦੇ ਨੇ, ਅਸੀਂ ਵੀ ਤੰਗ ਹੋ ਜਾਂਦੇ ਹਾਂ ਬਹੁਤ, ਸਾਨੂੰ ਮਜਬੂਰੀ ਦੇ ਵਿੱਚ ਇਹ ਵੀਡੀਓ ਬਣਾਉਣੀ ਪੈਂਦੀ ਹੈ ਜੀ। ਹੁਣ ਅੰਕਲ ਦੇ ਘਰ ਪਾਣੀ ਆ ਗਿਆ ਜੀ, ਹੁਣ ਅੰਕਲ ਨਾਲ ਗੱਲਬਾਤ ਕਰਦੇ ਹਾਂ ਆਪਾਂ। ਅੰਕਲ ਨਾਲ ਗੱਲਬਾਤ ਕਰਦੇ ਹਾਂ, ਅੰਕਲ ਤੋਂ ਪੁੱਛਦੇ ਹਾਂ ਹਾਲਾਤ ਅੰਕਲ ਦੀ ਘਰ ਦੇ ਕਿਵੇਂ ਨੇ।
ਨਿਕਾਸੀ ਦਾ ਕੋਈ ਸਾਧਨ ਨਹੀਂ ਬਣਦਾ, ਪਾਣੀ ਖੜ੍ਹ ਜਾਂਦਾ, ਮਕਾਨ ਗਿਰ ਰਹੇ ਨੇ, ਛੱਤਾਂ ਦਾ ਕੋਈ ਡਾਵਾਂ ਡੋਲ ਹੈ ਕੰਮ।
ਅੱਛਾ, ਮਕਾਨ। ਅੱਛਾ ਅੱਛਾ ਅੱਛਾ। MLA ਸਾਹਿਬ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਬੇਨਤੀ ਇਹ ਕਰਨੀ ਚਾਹੁੰਦੇ ਹਾਂ ਵੀ ਜਦ ਆਪਾਂ ਨੇ ਮਿਲ ਕੇ ਸਾਰੇ MLA ਬਣਾਇਆ ਹੈ, ਉਹਨਾਂ ਨੂੰ ਕੁਛ ਤਾਂ ਬੇਨਤੀ ਕਰ ਲੈਣਾ ਆਪਣਾ ਹੱਥ ਬਣਦਾ।
ਹਾਂ ਹਾਂ
ਅਤੇ ਉਹਨਾਂ ਨੂੰ ਇਹ ਕਹਿਣਾ ਵੀ ਤੁਸੀਂ ਸਮੇਂ ਦਾ ਇਹ ਸਮਾਂ ਦੇਖ ਸਕਦੇ ਹੋ, ਪਾਣੀ ਆ ਗਿਆ
ਹੂੰ ਹੂੰ
ਕਿੰਨੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ।
ਹਾਂ, ਇਹ ਨੁਕਸਾਨ ਤਾਂ ਹੋ ਰਿਹਾ।
ਇਹਦੇ ਵਿੱਚ ਗਰੀਬ ਬੰਦਾ ਕੀ ਕਰ ਸਕਦਾ?
ਹਾਂ ਜੀ ਹਾਂ। ਤੁਹਾਡੇ ਉਹਦੇ ਕੱਚੇ ਮਕਾਨ ਵਾਲੇ ਜਿਹੜੇ ਉਹ ਪੈਸੇ ਆ ਗਏ ਤੁਹਾਨੂੰ?
ਕੱਚੇ ਮਕਾਨਾਂ ਵਾਲੇ ਨਹੀਂ, ਅਜੇ ਨਹੀਂ ਆਏ।
ਅੱਛਾ, ਉਹ ਭਰੇ ਹੋਏ ਨੇ ਫਾਰਮ?
ਹਾਂ,
ਠੀਕ ਹੈ ਜੀ। ਨਹੀਂ ਤੁਸੀਂ MLA ਸਾਹਿਬ ਨੂੰ ਕਹਿਣਾ ਇਹੀ ਚਾਹੁੰਦੇ ਹੋ ਵੀ ਵੀ
ਬੇਨਤੀ ਹਾਂ ਕਰਨੀ ਚਾਹੁੰਦੇ ਵੀ ਉਹ ਆ ਕੇ ਜਦੋਂ ਦੇਖ ਜਾਣ ਕੰਮ।
ਹਾਂ, ਪਾਣੀ ਤਾਂ ਫਿਰ ਸਾਰਾ ਅੰਦਰ ਆ ਜਾਂਦਾ ਹੋਣਾ ਜੀ ਘਰੇ।
ਆਮ ਚੱਲਣਾ।
ਹਾਂ
ਹੁਣ ਉੱਚਾ ਕਰ ਵੀ ਰਹੇ ਹਾਂ, ਫਿਰ ਵੀ ਕੁਛ ਨਹੀਂ ਚਾਰਾ ਚੱਲਦਾ।
ਹਾਂ ਜੀ ਹਾਂ,
ਜਾਂ ਗੱਡੀਆਂ ਮੋਟਰਾਂ ਲੰਘਦੀਆਂ, ਅੰਦਰ ਜਾਂਦੇ।
ਸਹੀ ਹੈ ਜੀ। ਠੀਕ ਆ।
ਇਹ ਅੰਦਰ ਵੜ ਗਿਆ।
ਇੱਧਰ ਵੀ ਪਾਣੀ ਆ ਚੁੱਕਿਆ ਜੀ, ਤੁਸੀਂ ਦੇਖ ਸਕਦੇ ਆ ਅੰਕਲ ਦੇ ਘਰੇ ਵਿਚਾਰੇ ਦੇ। ਆ ਦੇਖੋ ਜੀ, ਘਰ 'ਚ ਪਾਣੀ ਆ ਗਿਆ ਅੰਦਰ ਪੂਰੀ ਤਰ੍ਹਾਂ, ਤੁਸੀਂ ਦੇਖ ਸਕਦੇ ਆ।
ਮੋਬਾਈਲ ਦੀ ਗੱਲ ਤਾਂ ਉਹ
ਹੈ।
ਮੋਬਾਈਲ ਨੂੰ ਚੱਲਦਾ ਬੰਦ ਕਰ।
ਕਰ ਦੋ, ਕਰ ਦੋ, ਕੋਈ ਨਹੀਂ। ਇਹਦਾ ਮੈਂ ਹੁਣ ਚਾਹੇ ਜੋ ਮਰਜ਼ੀ ਕਰੀ ਜਾਵੋ, ਚਾਹੇ ਡੀਜੇ ਲੱਗੇ ਹੋਣ ਤਾਂ ਵੀ ਨਹੀਂ ਆਵਾਜ਼ ਆਉਣੀ ਇਹ 'ਚ।
ਅੱਛਾ।
ਇਹਦਾ ਮੈਂ ਘਰ ਜਾ ਕੇ ਕਰ ਦੇਣਾ ਆਪੇ ਸੈੱਟ। ਡਿਸਪੈਂਸਰੀ ਵੀ ਦਿਖਾਤੀ, ਸਾਰਾ ਪਿੰਡ ਦਿਖਾਤਾ ਆਪਾਂ। ਇੱਧਰ ਤਾਂ ਚੱਲ ਠੀਕ ਜਿਹਾ ਹੀ ਹੋਣਾ।
ਪਾਣੀ ਦਾ ਉਹ ਖੇਤਾਂ ਕੋਲ ਦੀ ਖੜਾ।
ਇਹ ਸਾਡੇ ਪਿੰਡ ਦੀ ਵਿਚਾਲਲੀ ਵੀ ਛੋਟੀ ਜੀ SCBC member Sardar Avtar Singh ji ਦੀ ਵੀਹੀ ਹੈ ਜੀ ਇਹ। ਤੁਸੀਂ ਦੇਖ ਸਕਦੇ ਆ ਵੀ ਪਾਣੀ ਬੜਾ ਆ ਗਿਆ ਇੱਥੇ ਵੀ, ਘਰਾਂ 'ਚ ਵੀ ਪਾਣੀ ਆ ਗਿਆ। ਲੋਕਾਂ ਨੇ ਦੇਖੋ ਮੂਹਰੇ ਲਾਈ ਹੋਈ ਆ, ਮਤਲਬ ਸੇਫਟੀ ਵਾਸਤੇ ਮੂਹਰੇ ਇੱਟਾਂ ਲਾਈਆਂ ਹੋਈਆਂ ਨੇ ਤਾਂ ਜੋ ਪਾਣੀ ਅੰਦਰ ਨਾ ਆਵੇ, ਹੈ ਨਾ। ਤੁਸੀਂ ਦੇਖ ਸਕਦੇ ਆ ਪਾਣੀ ਜਿਹੜਾ ਕਾਫੀ ਆ ਗਿਆ ਘਰਾਂ ਦੇ ਵਿੱਚ। ਇਹ ਸਾਰਾ ਕੰਮ ਜੀ ਪੈਪਾਂ ਕਰਕੇ ਹੋਇਆ ਨੇ। ਅੱਜ ਸਾਡੇ ਪਿੰਡ ਵਿੱਚ ਪੈਪ ਹੁੰਦੇ ਤਾਂ ਸਾਨੂੰ ਅੱਜ ਇਹ ਵੀਡੀਓ ਬਣਾਉਣੀ ਨਾ ਪੈਂਦੀ। ਹਾਲਾਤਾਂ ਕਰਕੇ ਸਾਨੂੰ ਕਰਨਾ ਪੈਂਦਾ ਜੀ। ਉਹ ਦੇਖ ਲਓ ਕਿੱਦਾਂ ਸੇਫਟੀ ਆ, ਮੂਹਰੇ ਪੱਲੀਆਂ ਵਿਛਾਈਆਂ ਹੋਈਆਂ ਨੇ, ਇੱਟਾਂ ਕਰਕੇ ਉੱਪਰ ਨੂੰ ਕਰਿਆ ਹੋਇਆ ਤਾਂ ਜੋ ਪਾਣੀ ਅੰਦਰ ਨਾ ਆਵੇ। ਇਹ ਕਰਨਾ ਪੈਂਦਾ ਜੀ ਮੀਂਹ ਤੋਂ ਬਚਾਓ ਕਰਕੇ, ਵੀ ਪਾਣੀ ਅੰਦਰ ਨਾ ਆ ਜਾਵੇ, ਸਮਾਨ ਨਾ ਕੋਈ ਖਰਾਬ ਹੋ ਜਾਵੇ, ਇਸ ਕਰਕੇ ਕਰਨਾ ਪੈਂਦਾ ਜੀ ਸਾਰਾ ਕੁਛ ਇਹ। ਬੁਰਾ ਹਾਲ, ਘਰੇ ਪਾਣੀ ਆ ਗਿਆ। ਬੱਲੇ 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 ਬੱਲੇ। ਅੰਦਰ ਤਾਂ ਨਹੀਂ ਆਇਆ ਜੀ? ਇਹ ਸਾਡੇ ਘਰ ਦੇ ਸਾਹਮਣੇ ਹੀ ਘਰ ਹੈ ਜੀ, ਸਰਜੀਤ ਸਿੰਘ ਅੰਕਲ ਦਾ ਘਰ ਹੈ ਜੀ। ਅਤੇ ਉਹਨਾਂ ਦੇ ਘਰ 'ਚ ਪਾਣੀ ਦੇਖੋ ਆ ਗਿਆ। ਆਂਟੀ ਵਿਚਾਰੀ ਪਾਣੀ ਕੱਢ ਰਹੀ ਆ, ਘਰ 'ਚ ਪਾਣੀ ਆ ਗਿਆ, ਉਹਨਾਂ ਦੀ ਛੱਤ ਵੀ ਚੋ ਰਹੀ ਹੈ। ਕੱਚੇ ਮਕਾਨਾਂ ਦੇ ਪੈਸੇ ਉਹਨਾਂ ਨੂੰ ਹਜੇ ਤੱਕ ਆਏ ਨਹੀਂ ਹੈਗੇ। ਅਤੇ ਤੁਸੀਂ ਦੇਖ ਸਕਦੇ ਆ ਵਿਹੜੇ ਦੇ ਵਿੱਚ ਘਰ 'ਚ ਕਿੰਨਾ ਪਾਣੀ ਆ ਗਿਆ ਉਹਨਾਂ ਦੇ। ਘਰੋਂ ਬਾਹਰ, ਮਤਲਬ ਕਮਰੇ 'ਚ ਪਾਣੀ ਆ ਗਿਆ, ਉਹ ਬਾਹਰ ਕੱਢ ਰਹੇ ਨੇ ਆਂਟੀ ਜੀ। ਅਤੇ ਵਿਹੜੇ 'ਚ ਦੇਖੋ ਪਾਣੀ ਕਿੰਨਾ ਆ ਚੁੱਕਿਆ ਜੀ, ਬੁਰਾ ਹਾਲ ਆ ਘਰ ਦਾ ਪੂਰਾ। ਆਂਟੀ ਜੀ ਪਾਣੀ ਕੱਢ ਰਹੇ ਨੇ ਅਤੇ ਮੀਂਹ ਉੱਪਰੋਂ ਪੈ ਪੈ ਰਿਹਾ ਅਤੇ ਨਾਲ ਜਿਹੜੀ ਛੱਤਾਂ ਵੀ ਚੋ ਰਹੀਆਂ ਨੇ ਇਹਨਾਂ ਦੇ ਘਰ ਦੀਆਂ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ ਵੱਧ ਤੋਂ ਵੱਧ ਜੀ, ਤਾਂ ਜੋ ਸਾਡੇ ਪਿੰਡ ਦਾ ਮਸਲਾ ਹੱਲ ਹੋ ਸਕੇ। ਅਸੀਂ ਬੜਾ ਤੰਗ ਆ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਡੇ ਪਿੰਡ ਦਾ ਮਸਲਾ ਹੱਲ ਹੋ ਸਕੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।